ਅੱਜ ਤਾਂ ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ?
ਵੀਰ ਜੀ, ਮੇਰਾ ਨਾਮ ਸੰਦੀਪ ਕੁਮਾਰ ਹੈ, ਮੈਂ ਵਾਰਡ ਨੰਬਰ ਛੱਬੀ ਤੋਂ ਐਮਸੀ ਹਾਂ। ਅੱਜ ਸਾਡਾ ਇਹ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਦਾ ਡੇਢ ਸੌਵਾਂ ਦਿਨ ਹੈ। ਲਗਾਤਾਰ ਡੇਢ ਸੌ ਦਿਨਾਂ ਤੇ ਅਸੀਂ ਇਸ ਧਰਨੇ ਤੇ ਬੈਠੇ ਹਾਂ। ਇਹ ਗੂੰਗੀ ਬੋਲੀ ਸਰਕਾਰ ਤੇ ਇੱਕ ਦਿਨ ਵੀ ਸਰਕਾਰ ਦਾ ਨੁਮਾਇੰਦਾ ਕੋਈ ਸਾਡੀ ਸਾਰ ਲੈਣ ਵਾਸਤੇ ਨਹੀਂ ਆਇਆ। ਹੁਣ ਦੇਖੋ ਵੀ ਵਪਾਰੀ ਵਰਗ ਸਾਰਾ ਬੈਠਾ ਹੈ, ਤਿੱਥ ਤਿਉਹਾਰ ਆਉਣ ਵਾਲੇ ਨੇ, ਲੋਹੜੀ ਦੀਵਾਲੀ ਆਉਣ ਵਾਲੀ ਹੈ ਤੇ ਹੋਰ ਤਿਉਹਾਰ ਨੇ ਜੀ। ਇਹ ਵਪਾਰ ਵਪਾਰ ਵਿਚਾਰਾ ਵਪਾਰੀ ਬੰਦਾ ਆਪਦੀ ਦੁਕਾਨਾਂ ਤੇ ਕੰਮ ਸੰਭਾਲੇ ਕਿ ਇਹਦੇ ਧਰਨੇ ਤੇ ਬੈਠੇ। ਸਰਕਾਰ ਨੇ ਬਹੁਤ ਵੱਡੀਆਂ ਬੇਵਕੂਫੀਆਂ ਕੀਤੀਆਂ ਹੋਈਆਂ। ਸਰਕਾਰ ਕਹਿੰਦੀ ਸੀ ਵੀ ਅਸੀਂ ਆਮ ਆਦਮੀ ਲੋਕਾਂ ਦੀ ਸਰਕਾਰ ਹੈ, ਅਸੀਂ ਲੋਕਾਂ ਦੇ ਅਹ, ਪੁੱਛ ਕੇ, ਲੋਕਾਂ ਨੂੰ ਪੁੱਛ ਕੇ ਸਾਰਾ ਫੈਸਲੇ ਲਵਾਂਗੇ। ਪਰ ਕੁਝ ਇੱਥੇ ਚੁਣਿੰਦ ਚੁਣਿੰਦਾ ਕਹਿੰਦਾ ਜਿਹੜੇ ਕਲੋਨਾਈਜ਼ਰ ਹੈ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਸਾਡੇ ਐਮਐਲਏ ਸਾਹਿਬ ਮਾਨਯੋਗ ਅ, ਜਗਰੂਪ ਸਿੰਘ ਗਿੱਲ ਜੀ ਇਹ ਬੱਸ ਸਟੈਂਡ ਨੂੰ ਉਧਰ ਸੱਤ ਕਿਲੋਮੀਟਰ ਦੂਰ ਮਲੋਟ ਰੋਡ ਤੇ ਲੈ ਕੇ ਜਾਣਾ ਚਾਹੁੰਦੇ ਆ। ਸਾਡੇ ਸ਼ਹਿਰ, ਸਾਰੇ ਸ਼ਹਿਰ ਨੂੰ ਉਜਾੜ ਕੇ ਇਹਨਾਂ ਨੂੰ ਪਤਾ ਨਹੀਂ ਕੀ ਮਿਲਣਾ, ਮੈਨੂੰ ਤਾਂ ਆਪ ਸਮਝ ਨਹੀਂ ਆ ਰਹੀ। ਅੱਜ ਅਸੀਂ ਡੇਢ ਸੌਵੇਂ ਦਿਨ ਤੇ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ ਸਾਰੇ ਅਸੀਂ ਇਕੱਠੇ ਹੋਏ ਹਾਂ।
ਡਿਪਟੀ ਕਮਿਸ਼ਨਰ ਬਦਲ ਗਏ, ਉਹਨਾਂ ਦੇ ਬਦਲਣ ਨਾਲ ਕੋਈ ਫਰਕ ਪਿਆ ਜਾਂ ਕੋਈ ਗੱਲਬਾਤ ਅੱਗੇ ਵਧੀ ਹੈ?
ਸਾਨੂੰ ਉਮੀਦ ਪੂਰੀ ਜਾਗੀ ਹੈ ਵੀ ਜਿਹੜੇ ਨਵੇਂ ਡੀਸੀ ਸਾਹਿਬ ਨੇ, ਇਹਨਾਂ ਦਾ ਪੋਜ਼ਿਟਿਵ ਰਵੱਈਆ, ਜਦੋਂ ਅਸੀਂ ਮਿਲਣ ਗਏ ਸੀ ਬੜਾ ਪੋਜ਼ਿਟਿਵ ਰਵੱਈਆ ਸੀਗਾ। ਜਿਹੜੇ ਪਹਿਲਾਂ ਵਾਲੇ ਡੀਸੀ ਸੀਗੇ, ਉਹ ਤਾਂ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਇਹਨਾਂ ਨੇ ਇਹ ਗੱਲ ਦਾ ਸਾਨੂੰ ਸ਼ਿਓਰਟੀ ਦਿੱਤੀ ਹੈ ਵੀ ਜਿਹੜੀ ਤੁਹਾਡੀ ਸਬ ਕਮੇਟੀ ਬਣੀ ਹੈ, ਮੈਂ ਉਹਦਾ ਜਿਵੇਂ ਫੈਸਲਾ ਹੋਊਗਾ, ਜਿਵੇਂ ਉਹਦੇ ਕਮੈਂਟ ਆਉਣਗੇ, ਉਸ ਹਿਸਾਬ ਨਾਲ ਬੈਠ ਕੇ ਤੁਹਾਨੂੰ ਮੈਂ ਪ੍ਰੋਪਰ ਫੇਰ ਕਰੂੰਗਾ, ਮੈਂ ਧੱਕਾ ਨਹੀਂ ਕਰਦਾ ਤੁਹਾਡੇ ਨਾਲ।